ਸਤਿ ਸ਼੍ਰੀ ਅਕਾਲ ਜੀ ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ। ਉਮੀਦ ਹੋਣਗੇ ਵੀਰ ਠੀਕ ਠਾਕ ਹੋਣਗੇ। ਲਓ ਜੀ, ਅੱਜ ਤੁਹਾਨੂੰ ਇੱਕ ਵੱਛੀ ਦੀ ਵੀਡੀਓ ਵਿਖਾਲਾਂਗੇ ਪਿੰਡ ਵਿੱਚੋਂ, ਘਰੇਲੂ ਵੱਛੀ ਜੇ। ਤੇ ਵੀਡੀਓ ਵੀਰ ਜੀ ਸ਼ੁਰੂ ਤੋਂ ਲੈ ਕੇ ਤੇ ਐਂਡ ਤੱਕ ਜਰੂਰ ਵੇਖਿਓ। ਸਮਾਂ ਤੇ ਤਰੀਕ ਤੁਹਾਨੂੰ ਜਰੂਰ ਦੱਸਾਂਗੇ ਜੀ। ਅੱਜ 18 ਤਰੀਕ, 9ਵਾਂ ਮਹੀਨਾ 2024, ਦਿਨ ਬੁੱਧਵਾਰ ਤੇ ਸਮਾਂ ਦੁਪਹਿਰੇ 12, ਸਵਾ 12 ਦਾ ਜੀ। ਤੇ ਘਰੇਲੂ ਵੱਛੀ ਵੀਰ ਜੀ ਹੁਣੀ ਬੜੇ ਦਿਨਾਂ ਦਾ ਮਗਰ ਖੜੇ ਪਏ ਵੀ ਸਾਡੀ ਵੀਡੀਓ ਅਪਲੋਡ ਕਰੋ ਆਪਣੇ ਚੈਨਲ ਤੇ। ਅੱਜ ਬਣਿਆ ਸਬੱਬ ਤੇ ਟਾਈਮ ਲੱਗਾ ਤੇ ਅੱਜ ਵੀਡੀਓ ਵਿਖਾਉਂਦੇ ਤੁਹਾਨੂੰ ਵੱਛੀ ਦੀ। ਤੇ ਵੀਡੀਓ ਵੱਛੀ ਦੀ ਵੇਖਣ ਤੋਂ ਪਹਿਲਾਂ ਸਾਰੇ ਵੇਖਣ ਵਾਲੇ ਜਿੰਨੇ ਵੀਰ ਭਰਾ ਡੇਅਰੀ ਫਾਰਮ ਨੂੰ ਪਿਆਰ ਕਰਦੇ ਨੇ, ਸਰਪੰਚ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ, ਕਮੈਂਟ ਤੇ ਫੋਲੋ ਵੱਧ ਤੋਂ ਵੱਧ ਕਰਿਓ ਚੈਨਲ ਨੂੰ ਆਪਣੇ ਨੂੰ ਜੀ। ਤੇ ਵੱਛੀ ਤੁਹਾਨੂੰ ਵਿਖਾਲਾਂਗੇ ਟੌਪ, ਬਹੁਤ ਵਧੀਆ ਵੱਛੀ ਬਰੀਡ ਵਾਲੀ ਆ ਤੇ ਘਰ ਦੀ ਵੱਛੀ ਆ ਵੀਰ ਹੋਣਾਂ ਦੀ। ਆਓ ਨਾਲ ਨਾਲ ਕਰਾਉਂਦੇ ਗੱਲਾਂ ਤੇ ਨਾਲ ਨਾਲ ਕਰਨਾ। ਬਾਕੀ ਇਹ ਵੀਡੀਓ ਤੇ ਤੁਹਾਨੂੰ ਜੀ ਪਹਿਲੀ ਵੀਡੀਓ ਲੱਗੀ ਆ ਕਿਸੇ ਦੀ ਬਣਨ, ਇਹ ਤੁਹਾਨੂੰ ਬੇਨਤੀ ਆ। ਤੇ ਵੀਰ ਜੀ ਚਵਾਈ ਆਣ ਕੇ ਇੱਕ ਡੰਗ, ਦੋ ਡੰਗ, ਤਿੰਨ ਡੰਗ ਤਸੱਲੀ ਕਰਕੇ ਖੜਿਓ, ਨਾ ਬਾਅਦ 'ਚ ਸਰਪੰਚ ਡੇਅਰੀ ਫਾਰਮ ਤੇ ਕੋਈ ਉਲਾਂਭਾ ਦਿਓ ਤੇ ਨਾ ਇਹ ਵੀਰਾਂ ਨੂੰ ਦਿਓ, ਕਿਉਂਕਿ ਘਰੇਲੂ ਵੀਰਾਂ ਦਾ ਕੰਮ ਆ। ਤੇ ਸ਼ਾਇਦ ਕਰਨਗੇ ਹੁਣ, ਮਤਲਬ ਇਹਨਾਂ ਦਾ ਵਪਾਰ ਦਾ ਇਰਾਦਾ ਸ਼ਾਇਦ ਹੈਗਾ ਮੁੰਡੇ ਦਾ ਕੰਮ ਕਰਨ ਦਾ। ਤੇ ਤਸੱਲੀ ਕਰਕੇ ਇੱਥੇ ਆਣ ਕੇ ਖੜਿਓ, ਬਾਅਦ ਵਿੱਚ ਨਹੀਂ ਵੀਰ ਜੀ, ਨਾ ਆਪਾਂ ਕਿਸੇ ਨੂੰ ਕਮੈਂਟ ਕਰੀਏ ਤੇ ਨਾ ਆਪਾਂ ਕਿਸੇ ਨੂੰ ਫੋਨ ਲਾਈਏ। ਇੱਥੇ ਆਪਾਂ ਇਹਦੀ ਦੋ ਡੰਗ, ਤਿੰਨ ਡੰਗ ਤਸੱਲੀ ਕਰੀਏ, ਸਿਰ ਤੋਂ ਲੈ ਕੇ ਪੈਰਾਂ ਤੱਕ ਐਂ ਤਸੱਲੀ ਕਰਕੇ ਖੜੀਏ। ਤੇ ਇਹ ਸਾਡੀ ਬੇਨਤੀ ਹੈ ਤੁਹਾਡੇ ਅੱਗੇ, ਕਾਹਲੀ ਨਾ ਮੇਰੇ ਵੀਰ ਭਰਾ ਕਰਿਓ। ਬਾਕੀ ਵੱਛੀ ਜੋ ਵੀ ਹੋਊਗੀ ਕਲੀਅਰ ਦੱਸਾਂਗੇ। ਆਓ ਤੁਹਾਡੀ ਵੀਰ ਜੀ ਨਾਲ ਕਰਾਉਂਦੇ ਆ ਗੱਲ ਜੀ। ਹਾਂਜੀ, ਆਓ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ।
ਕੀ ਆਪਣਾ ਨਾਂ ਤੇ ਐਡਰੈਸ ਦੱਸੋ ਜੀ ਆਪਣਾ।
ਆਪਣਾ ਨਾਮ ਵੀਰ ਜੀ ਹੁਸਨਦੀਪ ਸਿੰਘ ਹੈ ਜੀ, ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਅੱਛਾ ਜੀ, ਹੁਸਨਦੀਪ ਸਿੰਘ ਵੀਰ ਕੋਲੋਂ ਵੱਛੀ ਆ।
ਹੁਸਨਦੀਪ ਸਿੰਘ।
ਇਹ ਵੀਰ ਵੱਛੀ ਹੁਸਨਦੀਪ ਸਿੰਘ ਆਪਣੀ ਘਰ ਦੀ ਵੱਛੀ ਆ ਜੀ?
ਹਾਂਜੀ ਹਾਂਜੀ, ਘਰ ਦੀ ਵੱਛੀ ਹੈ ਜੀ।
ਅੱਛਾ, ਘਰ ਦੀ ਵੱਛੀ ਆ। ਤੇ ਕਿੰਨਵਾਂ ਸੂਆ ਸੂਈ ਆ ਵੀਰੇ?
ਦੂਜੇ ਸੂਏ ਵੀਰ ਜੀ ਸੂਈ ਹੈ ਜੀ।
ਦੂਜੇ ਸੂਏ?
ਹਾਂਜੀ।
ਤਾਂ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਵੀਰਾਂ ਨੂੰ?
ਵੀਰੇ, ਸੂਈ ਨੂੰ 15 ਕੁ ਦਿਨ ਹੀ ਹੋਏ ਜੀ ਅਜੇ।
ਚਲੋ ਜੀ ਵੀਰ, ਚਲੋ 15 ਦਿਨ ਸੂਈ ਨੂੰ ਕਹਿੰਦੇ, ਆਪਾਂ ਚਲੋ 17 18 ਦਿਨ ਮੰਨ ਕੇ ਲਓ, 20 ਦਿਨ ਦੇ ਅੰਦਰ ਬਾਹਰ ਵੱਛੀ ਸੂਈ ਆ।
ਹਾਂਜੀ।
ਕਿਉਂਕਿ ਵੇਖੋ ਅਸੀਂ ਵੀਡੀਓ ਪਹਿਲੀ ਲੱਗੇ ਬਣਾਉਣ, ਜੇ ਵੀਡੀਓ ਥੋੜ੍ਹੀ ਜ਼ਿਆਦਾ ਗੱਲ ਆਪਾਂ ਉਹਨੂੰ ਤੁਹਾਨੂੰ ਘਟਾ ਕੇ ਦੱਸਾਂਗੇ ਵੀ ਤੁਹਾਨੂੰ ਕੋਈ ਇੱਥੇ ਆਣ ਕੇ ਪਰੇਸ਼ਾਨੀ ਕੰਪਲੇਨ ਆ। ਜੋ ਵੀਡੀਓ ਵਿੱਚ ਤੁਹਾਨੂੰ ਚੀਜ਼ ਦਿਸੇਗੀ ਨਾ, ਉਹੋ ਹੀ ਇੱਥੇ ਆਣ ਕੇ ਦਿਸੇਗੀ। ਇਹ ਨਹੀਂ ਹੋਏਗੀ ਵੀ ਤੁਹਾਨੂੰ 19 ਦੀ 21 ਚੀਜ਼ ਇੱਥੇ ਆਣ ਕੇ ਦਿਖੇਗੀ, 21 ਦੀ 19 ਆਣ ਕੇ ਚੀਜ਼ ਨਹੀਂ ਦਿਖੇਗੀ। ਵੀਰ ਸੂਆ 15 ਦਿਨਾਂ ਦਾ ਕਹਿੰਦਾ, ਮੈਂ ਤੁਹਾਨੂੰ ਕਹਿੰਦਾ 20 ਦਿਨਾਂ ਦਾ ਮੰਨ ਕੇ ਸੂਆ ਲੈ ਲਿਓ, ਠੀਕ ਹੈ ਜੀ। 5 ਦਿਨ ਫਾਲਤੂ ਕਹਿ ਕੇ ਲੈ ਲਿਓ, ਕਿਉਂਕਿ ਅਸੀਂ ਵੀ ਵਪਾਰ ਦਾ ਕੰਮ ਆਪਣੇ ਸਰਪੰਚ ਡੇਅਰੀ ਵਿੱਚ ਕਰਦੇ, ਤੁਸੀਂ ਵੀਰ ਭਰਾ ਜਾਣਦੇ ਜੀ। ਤੇ ਵੱਛੀ ਦੀ ਲੰਬਾਈ ਤਾਂ ਬਹੁਤ ਜ਼ਿਆਦਾ ਚੰਗੀ ਆ।
ਤੇ ਜੇ ਕੱਦ ਦੀ ਗੱਲ ਕਰ ਲਈਏ ਤੇ ਕੱਦ ਵੀ ਵੱਛੀ ਦਾ ਬਹੁਤ ਵਧੀਆ, ਵੱਡੇ ਕੱਦ ਦੀ ਆ, ਬੋਦੀ ਵਾਲੀ ਵੱਛੀ ਆ। ਤੇ ਵੀਰ ਜੀ, ਇਹ ਕਿਹੜੀ, ਆਪਾਂ ਮੱਝਾਂ ਦਾ ਕੰਮ ਕਰਦੇ, ਵੱਛੀਆਂ ਦਾ ਕੰਮ, ਕਿਹੜੀ ਨਸਲ ਦੀ ਵੱਛੀ ਆਪਣੀ ਇਹ?
ਵੀਰੇ ਪਿਓਰ HF ਦੀ ਵੱਛੀ ਹੈ।
ਲਓ ਜੀ, ਪਿਓਰ ਵੀਰ ਕਹਿੰਦਾ HF, ਬਾਕੀ ਵੀਰ ਭਰਾ ਜਾਣਦੇ ਵੀ ਆ। ਤੇ ਵੱਛੀ ਦੀ ਜਾਤ ਕੁਆਲਿਟੀ ਬਹੁਤ ਵਧੀਆ, ਥਣ ਬਹਾਨਾ ਵੀ ਬਹੁਤ ਸੋਹਣਾ। ਜਿਹੜਾ ਇਹਦਾ ਲੇਵਾ ਨਾ ਕਰਮਾਂ ਵਾਲੀ ਨੂੰ ਲੱਗਾ, ਇਹ ਲੇਵਾ ਦੁੱਧ ਵਾਲਾ ਲੱਗਾ, ਢਿੱਲਵੇਂ ਚੱਡੇ ਦੀ ਵੱਛੀ ਨਹੀਂ ਆ। ਤੇ ਸਮਾਂ ਜਿਹੜਾ ਨਾ ਦੁਪਹਿਰੇ 12:15 ਵਜੇ ਦਾ ਸਮਾਂ ਵਾ, ਤੇ ਵੱਛੀ ਸ਼ਾਮਾਂ ਨੂੰ ਕੁਛ ਹੋਰ ਹੀ ਗੱਲਾਂ। ਖੋਲ ਵੀਰ ਵੱਛੀ, ਕਰਾ ਗੱਲ, ਫਿਰ ਕਰਦੇ ਆ ਵੀਰ ਦੇ ਵੱਛੀ ਨਾਲ ਗੱਲ। ਤਾਂ ਬੱਚਾ ਮੇਰੇ ਵੀਰ ਜ਼ਰੂਰ ਨੋਟ ਕਰ ਲਿਓ, ਵੀਰ 15 ਦਿਨਾਂ ਦਾ ਕਹਿੰਦਾ, ਮੈਂ 20 ਦਿਨਾਂ ਦਾ ਤੁਹਾਨੂੰ ਵੱਛਾ ਮਗਰ ਜੀ। ਕਰਾ ਵੀਰ ਯਾਰ ਵੱਛੀ ਦੇ ਹੁਸਨ ਦੀ ਸਿਆਂ। ਜੇ ਕੱਦ ਦੀ ਗੱਲ ਕਰ ਲਓ, ਕੱਦ ਵੱਡਾ ਵਾ, ਕੋਈ ਛੋਟਾ ਕੱਦ ਨਹੀਂ ਆ, ਫੁੱਲ ਹਾਈਟ ਦੀ ਵੱਛੀ ਆ ਜੀ। ਤੇ ਕਰਮਾਂ ਵਾਲੀ ਨੂੰ ਲੇਵਾ ਵੇਖ ਲਓ ਕਿਹੜਾ ਲੱਗਾ ਐ, ਕਰਮਾਂ ਵਾਲੀ ਐ ਠੋਸ ਲੇਵੇ ਦੀ ਆ ਬਿਲਕੁਲ। ਲੇਵਾ ਭਲਵਾਨਾ ਮੋੜ ਕੇ।
ਹਾਂ ਬਈ, ਖੁੱਲੇ ਥਾਂ ਮੋੜ।
ਲਓ ਵੱਛੀ ਦੀ ਤੋਰ ਤੋਂ ਤੁਹਾਨੂੰ ਚੈੱਕ ਕਰਾ ਦਾਂਗੇ ਇੱਕ ਵਾਰੀ ਜੀ। ਕੱਦ ਬੁੱਤ ਵੀ ਸੋਹਣਾ, ਬੂਥੀ ਬੂਥੀ ਵੀ ਬਹੁਤ ਸੋਹਣੀ ਵੱਛੀ ਦੀ। ਤੋਰ ਦੇ ਜਵਾਨਾ, ਉੱਥੇ ਲੈ ਜਾ, ਉੱਥੇ ਜਗ੍ਹਾ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ ਜੀ। ਖੁੱਲ੍ਹੇ ਜਗ੍ਹਾ 'ਚ ਵਧੀਆ ਵਧੀਆ ਬਣਦੀ, ਤੁਹਾਨੂੰ ਉੱਥੇ ਕਰਾਉਂਦੇ ਆ ਵੱਛੀ ਦੇ ਕੱਲੀ ਕੱਲੀ ਚੀਜ਼ ਦੇ ਦਰਸ਼ਨ ਜਾ ਕੇ ਜੀ। ਤੋਰ ਤੁਸੀਂ ਵੀਰ ਜੀ ਚੈੱਕ ਕਰ ਲਓ, 20 ਦਿਨਾਂ ਦੀ ਸੂਈ ਆ, ਦੁੱਧ ਵੀਰ ਨੂੰ ਪੁੱਛਦੇ ਆ ਕਿੰਨਾ। ਤੇ ਕੱਦ ਬਹੁਤ ਸੋਹਣਾ, ਰਾਜੀ ਵੀ ਠੀਕ ਆ ਜੀ ਵੱਛੀ, ਤੇ ਲੇਵਾ ਵੀ ਕਰਮ ਵਾਲੀ ਨੂੰ ਚੰਗਾ ਲੱਗਾ। ਤੇ ਚਵਾਈ ਜਿਹੜਾ ਨਾ, ਥਣ ਜਿਹੜਾ ਨਾ ਹੱਥੀਂ ਚਵਾਈ ਵਾਲਾ ਥਣ ਵੀ ਲੱਗਾ ਤੇ ਮਸ਼ੀਨ ਵਾਲੀ ਚਵਾਈ ਲੱਗਾ। ਕਰੋ ਚੈੱਕ ਜਰਾ ਥਣ ਦੇ, ਐ ਕਾਲਾ ਨੋਕ ਵਰਗਾ ਥਣ ਲੱਗਾ, ਕਰ ਲਓ ਚੈੱਕ ਜਰਾ। ਤੇ ਵੀਰੇ ਚਵਾਈ ਚਵਾਈ ਦੀ ਇੱਕ ਨੰਬਰ ਆ।
ਚਵਾਈ ਵੀਰੇ ਚੈੱਕ ਕਰਕੇ ਆਪਣਾ ਪੂਰੀ ਤਸੱਲੀ ਕਰਕੇ ਦੇ ਸਕਦੇ।
ਨਹੀਂ ਵੀਰ ਜੀ, ਚਵਾਈ ਹੁਣ ਜੇ ਵੇਖੋ, ਜੇ ਭੂਰ ਛੱਟਾ ਜਾਂ ਕੋਈ ਥਣ ਘੱਟ ਵੱਧ ਵੀ ਜੀ ਦੱਸ ਸਕਦੇ, ਕੋਈ ਦੂਰੋਂ ਨੇੜੇ ਵੀਰਾਂ ਨੇ ਨਾ, ਇਹ ਵੀਡੀਓ ਦਾ ਪਤਾ ਨਹੀਂ ਕਿੱਧਰ ਨੂੰ ਚੱਲ ਜਾਣੀ ਆ, ਪਤਾ ਨਹੀਂ ਕਿਸੇ ਨੇ ਚੰਡੀਗੜ੍ਹੋਂ ਆ ਜਾਣਾ, ਇੱਥੇ ਸਾਹਮਣੇ ਆਇਓ, ਪਤਾ ਨਹੀਂ ਕਿਸੇ ਨੇ ਚੰਡੀਗੜ੍ਹੋਂ ਆ ਜਾਣਾ ਵਾ ਤੇ ਜਾਂ ਮੋਹਾਲੀ ਤੋਂ ਆ ਜਾਣਾ, ਕਿਸੇ ਨੇ ਅੰਮ੍ਰਿਤਸਰੋਂ ਆ ਜਾਣਾ, ਜਾਂ ਤੇਰੇ ਇੱਥੇ ਲਾਗੋਂ ਨਿਕਲ ਆਉਣਾ।
ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ। ਨਹੀਂ, ਭੂਰ ਛੱਟਾ ਵੀਰੇ ਕੋਈ ਚੱਕਰ ਨਹੀਂ, ਕੋਈ ਗਰੰਟੀ ਬਈ ਆਪਣੀ।
ਭੂਰ ਛੱਟੇ ਦੀ ਜਾਂ ਕੋਈ ਥਣ ਵੱਧ ਘੱਟ ਦੀ ਇਹ ਚੀਜ਼ ਦੀ ਵੀ ਜੀ ਵੇਖੋ, ਅਸੀਂ ਤਾਂ ਆਏ 5-7 ਮਿੰਟ ਵੀਡੀਓ ਬਣਾਉਣ ਵਾਸਤੇ, ਇਹ ਚੀਜ਼ ਦਾ ਤੁਸੀਂ ਨੋਟ ਕਰਨਾ, ਠੀਕ ਆ।
ਹਾਂਜੀ ਹਾਂਜੀ, ਸਹੀ ਗੱਲ।
ਵਿੱਚ ਵੀਡੀਓ ਜੀ ਲਾਈਵ ਚਵਾਈ ਵੀ ਤੁਹਾਨੂੰ ਕਰਕੇ ਵਿਖਾ ਲਾਂਗੇ, ਇਹ ਡਿਟੇਲ ਦੱਸਾਂਗੇ। ਤੇ ਤੂੰ ਮੇਰਾ ਵੀਰ ਬਾਲਟੀ ਤਿਆਰੀ ਕਰ ਲਾ, ਆਪਾਂ ਵੱਛੀ ਦੀ ਸਾਰੀ ਡਿਟੇਲ। ਦੁੱਧ ਕਿੰਨਾ ਵੱਛੀ ਹਾਜ਼ਰ ਅੱਜ ਦੀ, ਇੰਨੀ ਗੱਲ ਦੱਸ ਦੇ ਬਸ ਤੂੰ।
ਬਾਈ ਦੁੱਧ 18 ਕਿਲੋ।
18 ਵੀਰ 18 ਕਹਿੰਦਾ, ਮੈਂ 16 ਕਿਲੋ ਕਹਿੰਦਾ, 2 ਕਿਲੋ ਘੱਟ ਹੀ ਕਹਿੰਦਾ। ਆਪਾਂ ਉਹ ਨਹੀਂ ਚੈਨਲਾਂ ਵਾਲਾ ਕੰਮ ਕਰਨਾ ਵੀ ਜੋ ਵੱਧ ਕਿਹਾ ਆਪਾਂ।
ਸਹੀ ਆ ਬਾਈ। ਬਾਈ ਆਪਣੀ ਤਸੱਲੀ ਕਰਕੇ ਖੜਨੀ ਜਿੰਨੇ ਖੜਨੀ।
ਵੀਰ 18 ਕਹਿੰਦਾ, 16 ਕਹਿ ਦਾਂਗੇ। ਵੀਰ ਤੂੰ ਬਾਲਟੀ ਬਾਲਟੀ ਲੈ ਵਾ, ਮੈਂ ਤਸੱਲੀ ਕਰਾ ਲੈਣ ਦੇ ਵੱਛੀ ਦੀ ਇੱਕ ਵਾਰੀ ਮੈਨੂੰ ਪੂਰੀ। ਆ ਕਰੋ ਚੈੱਕ ਵੱਛੀ ਦਾ ਥਣ ਲੇਵਾ, ਐ ਕੋਈ ਬਾਈ ਨਹੀਂ, ਕੋਈ ਸ਼ਾਈ ਨਹੀਂ ਜੇ, ਨੋਕ ਵਾਲਾ ਥਣ ਲੱਗਾ, ਚੈੱਕ ਕਰ ਲਓ ਜਰਾ ਗਾ, ਵੇਖੋ ਕਰੋ ਚੈੱਕ ਜਰਾ। ਰੰਗ ਬਹੁਤ ਜ਼ਿਆਦਾ ਚੰਗਾ, ਬੂਥੀ ਚੈੱਕ ਕਰ ਲਓ। ਆ ਕਰੋ ਚੈੱਕ ਵੱਛੀ, ਇੱਧਰੋਂ ਵੀ ਕਰੋ ਵੱਛੀ ਨੂੰ ਚੈੱਕ। ਕੱਲੀ ਕੱਲੀ ਚੀਜ਼ ਵਿਖਾ ਲਾਂਗੇ ਵੀਰ ਜੀ ਤੁਹਾਨੂੰ। ਪਤਾ ਕਿਉਂ ਵੀਡੀਓ ਦੇ ਬਣਾਉਣ ਦਾ ਇਹੋ ਮਕਸਦ ਹੈ ਵੀ ਕੱਲੀ ਕੱਲੀ ਚੀਜ਼ ਨੋਟ ਹੋਏ ਵੀਰਾਂ ਨੂੰ, ਐ ਇੱਧਰ ਉੱਧਰ ਕੈਮਰਾ ਨਹੀਂ ਘੁਮਾਵਾਂਗੇ। ਬਾਕੀ ਵੱਛੀ ਦੀ ਜਾਤ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ। ਚਲੋ ਵੀਰ ਨੇ ਨਵਾਲੀ ਧਵਾਲੀ ਤੇ ਨਹੀਂ, ਆਹੀਂ ਵਪਾਰੀਆਂ ਜਿੱਦਾਂ ਜੇ ਅੱਜ ਸਰਪੰਚ ਡੇਅਰੀ ਫਾਰਮ ਤੇ ਹੁੰਦੀ, ਇਹ ਸ਼ਿੰਗਾਰ ਕਰਕੇ ਹੋਰ ਹੀ ਚੀਜ਼ ਬਣੀ ਹੁੰਦੀ। ਸ਼ਿੰਗਾਰ ਸ਼ਿੰਗਾਰ ਨਹੀਂ ਵੀਰ ਨੇ ਕੁਛ ਕੀਤਾ, ਬਾਕੀ ਚੰਗੀ ਆ ਮਗਰ। ਤੇ ਵੱਛੀ ਦੀ ਐ ਪੂਰਾ ਜੱਜਮੈਂਟ ਫੋਨ ਤੇ ਵੀ ਕਰ ਲਓ ਤੇ ਇੱਥੇ ਆਣ ਕੇ ਕੋਲ ਖੜੇ ਹੋ ਤੁਹਾਨੂੰ ਕੁਛ ਹੋਰ ਹੀ ਚੀਜ਼ ਜਾਪੂਗੀ, ਕਿਉਂਕਿ ਇੱਥੇ ਥੋੜ੍ਹੀ ਜਗ੍ਹਾ ਦੀ ਪ੍ਰੋਬਲਮ ਕਰਕੇ ਥੋੜ੍ਹੀ ਵੱਛੀ ਖੁੱਲ੍ਹ ਕੇ ਤੁਰਦੀ, ਫਿਰ ਵਧੀਆ ਵੀਡੀਓ 'ਚ ਬਣਨੀ ਸੀ। ਆ ਉੱਤੋਂ ਇਹਦੀ ਲੰਬਾਈ ਵੇਖ ਲਓ, ਐ ਸਿੱਧੀ ਗਾਡਰ ਵਰਗੀ ਪਈ ਆ। ਚੌੜਾਈ ਚੜਾਈ ਬਹੁਤ ਵਧੀਆ ਵੱਛੀ ਦੀ, ਕੋਈ ਲਿੱਸਾਪਨ ਘੱਟ ਆ, ਕੋਈ ਢਿੱਡ ਨਹੀਂ ਛੱਡਿਆ ਵੱਛੀ ਨੇ, ਐ ਛਾਂਟਵੇਂ ਜਿਹੇ ਸਰੀਰ ਦੀ ਆ। ਇਹ ਵੀਰੇ ਦਾ ਮੂੰਹ ਇਹਨੂੰ ਚੈੱਕ ਕਰਾਈ ਵੱਛੀ ਦਾ ਹੁਸਨਦੀਪ ਸਿੰਘ।
ਲਓ ਜੀ।
ਐ ਪੂਰੀ ਡਿਟੇਲ ਦੱਸ ਦੇ ਵੀਰਾਂ ਨੂੰ, ਕਿ ਦੂਰੋਂ ਭਰਾਵਾਂ ਨੇੜੇ ਆਉਣਾ। ਇਹਨੂੰ ਕਰਦੇ ਮੂੰਹ ਹੋਰ ਇੱਧਰ ਨੂੰ ਵੇਖ ਲੈ ਵੱਛੀ ਐ ਚੰਗੀ ਤਰ੍ਹਾਂ ਵੇਖ। ਇਹਨੂੰ ਕਰਦੇ ਮੂੰਹ ਇੱਧਰ। ਹਾਂ, ਹੁਣ ਵੇਖ ਲਾ ਵੀ ਸਾਰਾ ਦਾ ਜੱਜਮੈਂਟ ਹੋ ਜੇ ਵੀਰਾਂ ਭਰਾਵਾਂ ਨੂੰ। ਤੇ ਵੀਰ ਜੀ, ਇਹਨੂੰ ਨਿਆਣਾ ਪਾ ਕੇ ਚੋਂਦੇ ਜੇ ਤੇ ਮਤਲਬ ਵੀ ਇਦਾਂ ਮਿਲ ਪੈਂਦੀ ਵੱਛੀ?
ਨਹੀਂ ਬਾਈ, ਏਦਾਂ ਭਾਵੇਂ ਬੱਚਾ ਛੱਡੋ ਤੇ ਭਾਵੇਂ ਨਾ ਛੱਡੋ।
ਅੱਛਾ, ਠੰਡੀ ਸੀਲ ਫੁੱਲ ਆ।
ਠੰਡੀ ਸੀਲ।
ਠੰਡੀ ਸੀਲ ਫੁੱਲ ਆ, ਕਿਉਂਕਿ ਘਰੇ ਘਰੇ ਚਵਾਈਆਂ ਕਰਨ ਵਾਸਤੇ ਲੈਣੇ ਤੇ ਆਪਣੇ ਵੀਰਾਂ ਭਰਾਵਾਂ ਨੇ, ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਜੇ ਇਹਦੇ ਨਾਲ ਲੇਵੇ ਦੀ ਗੱਲ ਕਰ ਲਈ, ਐ ਨਾੜਾਂ ਵਾਲਾ ਜੋਸ ਵਾਲਾ ਅਡਰ ਆ ਪੂਰਾ, ਜਿਹਨੂੰ ਜੋਸ ਕਹਿ ਦਈਏ ਨਾ, ਉਹ ਅਡਰ ਆ ਪੂਰਾ। ਤੇ ਵੇਖੋ ਅਜੇ ਨਾ ਸੁਬਾਹ ਦੀ ਵੀਰ ਜੀ ਹੁਣਾਂ ਨਾਲ ਮੇਰੀ ਅੱਗੇ ਗੱਲ ਹੋਈ ਸੀ, ਕਹਿੰਦੇ ਸੀ ਅਸੀਂ 5 ਕੁ ਵਜੇ, 5 ਵਜੇ ਵੱਛੀ?
ਹਾਂਜੀ, ਹਾਂਜੀ, 5 ਵਜੇ।
ਤੇ 5 ਵਜੇ ਚੋਈ ਆ ਤੇ ਵੇਖੋ 5-6 ਘੰਟੇ ਹੋਏ ਤੇ ਵੱਛੀ ਫਿਰ ਤਣੀ ਫਿਰਦੀ ਆ। ਤੇ ਦੁੱਧ ਚਲੋ ਵੱਛੀ ਬਹੁਤਾ ਨਹੀਂ ਤੇ 20 ਕੁ ਕਿਲੋ ਆਰਾਮ ਨਾਲ ਭਰਾ ਦੋਗੇ, ਅਸੀਂ ਬਾਹਲੀ ਵੱਡੀ ਗੱਲ ਨਹੀਂ ਕਰਦੇ, ਵੀਰ 18 ਕਹਿੰਦਾ, ਆਪਾਂ 16 ਕਵਾਂਗੇ। ਤੇ ਜੇ ਇਹਦੇ ਅਡਰ ਤੇ ਨਾੜਾਂ ਨਾੜਾਂ ਦੀ ਗੱਲ ਕਰੀਏ ਤੇ ਇਹ ਕਰ ਲਓ ਐ ਲੇਵਾ ਜਿੰਨਾ ਵੀ ਕਰਮ ਵਾਲੀ ਨੂੰ ਲੱਗਾ ਨਾ, ਠੋਸ ਲੇਵਾ ਲੱਗਾ, ਕੋਈ ਉਹ ਲੇਵਾ ਨਹੀਂ ਲੱਗਾ ਵੀ ਐਦਾਂ ਦਾ ਝੱਲਰ ਵਾਲਾ ਲੇਵਾ, ਇਹ ਮਈਆਂ ਵਾਲਾ ਲੇਵਾ ਲੱਗਾ, ਮਈਆਂ ਵਾਲਾ ਥਣ ਲੱਗਾ ਤੇ ਹੱਥੀਂ ਚਵਾਈ ਵਾਲਾ ਥਣ ਵੀ ਲੱਗਾ ਤੇ ਇਹਨੂੰ ਉਹ ਥਣ ਮਸ਼ੀਨ ਨਾਲ ਚਵਾਈ ਵੀ ਤੁਸੀਂ ਕਰ ਸਕਦੇ ਜੇ। ਤੇ ਓਨਾ ਹੀ ਲੇਵਾ ਅੱਗੇ ਆ ਤੇ ਓਨਾ ਹੀ ਲੇਵਾ ਪਿੱਛੇ ਆ ਵੱਛੀ ਦਾ ਕਰਮ ਵਾਲੀ ਦਾ। ਚਲੋ ਦੋ ਕਰ ਲਓ ਚੈੱਕ ਜਰਾ। ਕੋਈ ਸਾਡਾ ਫਰਜ਼ ਹੈ ਕੱਲੀ ਕੱਲੀ ਤੁਹਾਨੂੰ ਚੀਜ਼ ਵਿਖਾਉਣ ਦਾ, ਵੀਡੀਓ ਬਣਾਉਣ ਦਾ ਵੀਰ ਜੀ ਫੇਰ ਹੀ ਮਕਸਦ ਦੇ ਵੇਖ ਲਓ। ਤੇ ਲੱਤ ਪਰੇ ਨੂੰ ਕਰਕੇ ਖੜੀ ਆ ਥੋੜ੍ਹੀ ਜਿਹੀ, ਤੁਸੀਂ ਛੱਡੋ ਵੀਰ ਜੀ ਵੱਛਾ ਤੇ ਚਵਾਓ ਵਿੱਚੇ ਵੱਛੀ, ਧਾਰਾਂ ਮਾਰੋ ਇਹਦੀਆਂ। ਬਾਕੀ ਵੀਰ ਜੀ ਤੁਸੀਂ ਇੱਥੇ ਆਓ, ਤਸੱਲੀ ਆਪਣੀ ਕਰਕੇ ਖੜਿਓ ਵੀਰ ਜੀ, ਠੀਕ ਹੈ ਜੀ। ਤੁਸੀਂ ਆਪਾਂ ਨੂੰ ਨਹੀਂ ਬਾਅਦ ਚ ਵਿੱਚ ਕਹਿਣਾ, ਇੱਥੇ ਆਓ, ਐ ਪੂਰੀ ਤਸੱਲੀ ਕਰਕੇ ਖੜੋ, ਇੱਕ ਡੰਗ ਦੋ ਡੰਗ ਚੋ ਕੇ ਖੜੋ, ਹਰ ਚੀਜ਼ ਆਪਣੀ ਜੱਜਮੈਂਟ। ਜੇ ਤੁਹਾਨੂੰ ਨਹੀਂ ਕਿਸੇ ਚੀਜ਼ ਦੀ ਨੌਲੇਜ, ਪਿੰਡ ਵਿੱਚ ਜਿਹੜਾ ਬੰਦੇ ਨੂੰ ਨੌਲੇਜ ਆ ਉਹਨੂੰ ਨਾਲ ਲੈ ਕੇ ਆਓ, ਜਿਹਨੇ ਕੁਛ ਨੇ ਪਸ਼ੂ ਰੱਖੇ ਨੇ ਵੀਰ ਨੇ ਜਾਂ ਕਿਸੇ ਨੇ ਜਾਨਵਰ ਰੱਖੇ ਜਿਹਨੂੰ ਨੌਲੇਜ ਰੱਖਦਾ।
ਤੇ ਬਾਰ-ਬਾਰ ਇਹੋ ਤੇ ਅੱਗੇ ਬੇਨਤੀ ਆ ਵੀ ਵੱਛੀ ਨੂੰ ਜਿਹੜਾ ਵੀਰ ਹੁਣੀ ਕਹਿੰਦੇ ਭਾਵੇਂ ਬਿਨਾਂ ਬੱਚੇ ਤੋਂ ਵੀ ਚੋਲੋ ਤੇ ਭਾਵੇਂ ਬੱਚੇ ਨਾਲ ਵੀ ਚੋਲੋ, ਕਿਉਂਕਿ ਤੁਹਾਨੂੰ ਵੱਛੀਆਂ ਵੱਛਿਆਂ ਦਾ ਪਤਾ ਹੈ, ਬੱਚੇ ਗਾਈਆਂ ਦੇ ਲੇਵਿਆਂ ਨੂੰ ਢੁੱਡਾਂ ਢੁੱਡਾਂ ਬਹੁਤ ਮਾਰਦੇ ਤੇ ਬਾਲਟੀਆਂ ਦੁੱਧ ਵੈਸੇ ਪਿਆਉਣਾ ਚਾਹੀਦਾ ਇਹਨਾਂ ਨੂੰ।
ਦੋ ਪਾਸੇ ਬਹਿ ਗਏ।
ਤੇ ਹਾਂ ਚੋ ਵੀਰ ਜੀ,
ਦੋ ਪਾਸੇ।
ਇਹ ਵੀਰ ਆਇਆ ਇੱਕ ਲਾਗੋਂ ਆ। ਵੀਰ ਜੀ, ਤੁਸੀਂ ਚਵਾ ਦਿਓ ਨਾਲ ਵੀਰ ਦੇ ਮੁੰਡੇ।
ਬਾਈ ਇੰਨੀ ਠੰਡੀ ਧੀਰੀ ਆ, ਭਾਵੇਂ ਦੋ ਪਾਸੇ ਬਹਿ ਕੇ ਵੀ ਤੁਸੀਂ ਚੋ ਸਕਦੇ ਜੀ।
ਐਨੂੰ ਹਿੱਕ ਲਓ ਵੀਰ ਜੀ ਵੱਛੀ ਨੂੰ। ਲਓ ਜੀ, ਆ ਵੱਛੀ ਦਾ ਪਸਮਾ ਐ ਵੱਛੀ ਨੇ ਲਾਤਾ ਜੇ ਫੁੱਲ।
ਪਰਾਂ ਕਰ ਲਾਂ।
ਕਰ ਲਓ ਵੀਰ ਜੀ ਚੈੱਕ, ਬਾਲਟੀ ਵੀਰ ਜੀ ਖਾਲੀ ਜ਼ਰੂਰ ਚੈੱਕ ਕਰਾਉਣੀ ਹੈ, ਠੀਕ ਹੈ ਜੀ। ਵੀਰੇ, ਇਹਨੂੰ ਦੋ ਟਾਈਮ ਚੋਂਦੇ ਜਾਂ ਤਿੰਨ ਟਾਈਮ ਚੋਂਦੇ ਵੱਛੀ ਨੂੰ?
ਬਾਈ ਦੋ ਟਾਈਮ ਹੀ ਹੈ ਜੀ ਚੰਗੀ।
ਅੱਛਾ, ਦੋ ਟਾਈਮ ਚੋਂਦੇ ਵੱਛੀ ਨੂੰ, ਕਿਉਂਕਿ ਵੀਰ ਜੀ ਥੋੜ੍ਹਾ ਤੁਹਾਨੂੰ ਪਤਾ ਵੀ ਆਪਾਂ ਨੂੰ ਗਾਈਆਂ ਗਾਈਆਂ ਦਾ ਥੋੜ੍ਹਾ ਨੌਲੇਜ ਘੱਟ ਰੱਖਦੇ ਹਾਂ, ਆਪਾਂ ਮੱਝਾਂ ਦਾ ਕੰਮ ਕਰਦੇ ਹਾਂ। ਤੇ ਮੇਰੇ ਕਾਗਜ਼ਾਂ 'ਤੇ ਵੱਛੀ ਬਹੁਤ ਜ਼ਿਆਦਾ ਚੰਗੀ, ਲੰਬਾਈ ਬਹੁਤ ਆ, ਸਿੱਧੀ ਸਿੱਧੀ ਬਹੁਤ ਆ, ਗਾਡਰ ਵਰਗੀ।
ਬਾਈ ਆਹ ਬਾਲਟੀ ਚੈੱਕ ਕਰ ਲਓ।
ਬਾਲਟੀ ਕਰਾ ਦੇ ਵੀਰੇ ਚੈੱਕ। ਤੇ ਆਪਾਂ ਵੀਰ ਧਾਰਾਂ ਹੀ ਮਾਰਨੀਆਂ, ਠੀਕ ਹੈ ਜੀ ਵੀਰ ਜੀ, ਕਿਉਂਕਿ ਚਵਾਈ ਤੁਸੀਂ ਆਪਣੀ ਸ਼ਾਮਾਂ ਨੂੰ ਕਰਿਓ।
ਠੀਕ ਹੈ ਬਾਈ।
ਆਪਾਂ ਵੀਰਾਂ ਨੂੰ ਬਸ ਚੈੱਕ ਕਰਾਉਣੇ ਚੌਵਾਂ ਥਣਾਂ ਦੇ ਵਿੱਚੋਂ। ਇੱਧਰਲੇ ਪਹਿਲਾਂ ਵੀਰਾਂ ਦੀ ਜੋੜੀ ਚੈੱਕ ਕਰਾ ਦੇ, ਫਿਰ ਆਪਾਂ ਉੱਧਰਲੀ ਚੈੱਕ ਕਰਾ ਦਾਂਗੇ। ਚੋ ਚੋ ਵੀਰ ਜੀ, ਕਰਾਓ ਚੈੱਕ ਜਰਾ, ਕੱਲੀ ਕੱਲੀ ਚੀਜ਼ ਹੀ ਕਰਾਓ ਚੈੱਕ।
ਚੋਈਏ ਬਾਈ।
ਹਾਂ, ਚੋ ਚੋ ਵੀਰ ਜੀ, ਚੋ ਮਾਰੋ ਧਾਰਾਂ, ਆਪਾਂ ਤਾਂ ਕਹਿੰਦੇ ਪਏ ਆ ਤੁਹਾਨੂੰ ਮਾਰੋ। ਆ ਕਰ ਲਓ ਚੈੱਕ ਜੀ ਯਾਰ। ਲਓ ਜੀ ਵੀਰ ਜੀ, ਭੂਰ ਛੱਟਾ ਤਾਂ ਨਹੀਂ ਹੈਗਾ, ਮੱਝ ਵਰਗੀ ਚਵਾਈ ਆ ਤੇ ਦੁੱਧ ਵੀ ਕਰਮਾਂ ਵਾਲੀ ਦਾ ਚਿੱਟਾ ਹੀ ਆ ਮੱਝਾਂ ਵਰਗਾ ਜੀ। ਪਰਲੇ ਥਣਾਂ ਦੀ ਵੀਰਾ ਮਾਰ, ਪਰਲੇ ਥਣਾਂ ਦੀ ਚੈੱਕ ਕਰਾ, ਚੌਵਾਂ ਥਣਾਂ ਦੀ ਚੈੱਕ ਕਰਾ ਦੇ, ਐਂ ਤਸੱਲੀਆਂ ਕਰਾ ਦੇ ਭਾਈ, ਕੱਲੇ ਕੱਲੇ ਹੱਥ ਨਾਲ ਮਾਰ ਕੇ ਕਰਾ ਦੇ, ਕੋਈ ਗੱਲ ਨਹੀਂ ਕੋਈ। ਤੇ ਉਧਰ ਵੀ ਭਰਾ ਬਹਿ ਗਿਆ ਜੋ, ਉਧਰੋਂ ਉਹ ਚੋਂਦਾ ਜੇ, ਦੂੰ ਥਣਾਂ ਦੀ ਚਵਾਈ ਵੇਖੋ ਗਾਂਡਿਆ, ਉਹ ਵੀ ਚਵਾਈ ਇੱਕ ਨੰਬਰ ਦੇ। ਵੀਰ ਪੋਲੀ ਆ ਜਾਂ ਮਤਲਬ ਟਾਇਟ ਆ ਧਾਰ ਦੀ?
ਨਹੀਂ, ਮੈਂ ਬੜੀ ਪੁੱਲੀ ਬਈ।
ਲਓ ਪੋਲੀ ਆ ਜੀ ਚਵਾਈ ਦੀ, ਵੀਰ ਹੁਣੀ ਕਹਿੰਦੇ ਬਿਲਕੁਲ ਪੋਲੀ ਆ। ਤੁਹਾਡੇ ਸਾਹਮਣੇ ਵੇਖੋ ਧਾਰਾਂ ਵੱਜਣ ਡੀਆਂ ਜੀ। ਲਓ ਜੀ, ਕਰ ਲਓ ਚੈੱਕ। ਇਧਰੋਂ ਵੀਰ ਜੀ ਮਾਰੋ। ਲਓ ਭਾਈ, ਦੋਵੇਂ ਪਾਸੇ ਬਹਿ ਕੇ ਵੱਛੀ ਚੋਲੋ। ਆਖੋ ਦੋਵੇਂ ਪਾਸੇ ਵੀਰ ਜੀ ਹੁਣੀ ਚੋਣ ਡਏ ਵੱਛੀ ਬਹਿ ਕੇ। ਕੋਈ ਨਿਆਣੇ ਦੀ ਲੋੜ ਨਹੀਂ ਜੇ, ਕੋਈ ਇਹਨੂੰ ਬੱਚੇ ਦੀ ਲੋੜ ਨਹੀਂ ਆ, ਕੋਈ ਇਹਨੂੰ ਚੱਕਰ ਨਹੀਂ ਹੈਗਾ ਜੀ। ਠੰਡੀ ਸੀਲ ਸ਼ਾਂਤ ਸੁਭਾਅ ਦੀ ਆ ਵੇਖੋ, ਤੇ ਲੰਬਾਈ ਲੰਬਾਈ ਅਡਰ ਅਡਰ ਫਾਰਮ ਵਾਲੀ ਵੱਛੀ ਆ, ਬਹੁਤ ਜ਼ਿਆਦਾ ਚੰਗੂ, ਘਰੇਲੂ ਵੀ ਰੱਖ ਸਕਦਾ। ਹੁਣ ਤਾਂ ਜਿਹੜਾ ਮੌਸਮ ਆ ਰਿਹਾ ਜੀ ਵੇਖੋ, ਗਰਮੀ ਦਾ ਹੀ ਆ ਰਿਹਾ, ਸਰਦੀ ਦਾ ਹੀ ਆ ਰਿਹਾ ਮੌਸਮ ਗਾਈਆਂ ਵਾਸਤੇ, ਸੌਰੀ ਜੀ, ਮੌਸਮ ਬਹੁਤ ਵਧੀਆ ਆ ਰਿਹਾ ਗਾਈਆਂ ਦਾ। ਹੁਣ ਜੀ ਮਾਰਚ ਮਹੀਨੇ ਤੱਕ ਗਾਈਆਂ ਵਾਲਾ ਮੌਸਮ ਹੀ ਆ ਜੀ, ਬਹੁਤ ਜ਼ਿਆਦਾ ਚੰਗਾ ਮੌਸਮ। ਤੇ ਚਵਾਈ ਚਵਾਈ ਦੀ ਗੱਲਾਂ ਕਰਨ ਕਾਹਨੂੰ ਲੇਖਿਆ ਕੋਈ, ਬਾਲਟੀ ਕਿੱਦਾਂ ਮਾਰਦੀ ਭੜਕਾ ਭੜਕਾ ਜੀ। ਆਹ ਕਰੋ ਚੈੱਕ ਜਰਾ, ਆਉਂਦੀਆਂ ਨੇ ਵਿੱਚ ਆਵਾਜ਼। ਬਾਕੀ ਲੇਵਾ ਬਹੁਤ ਕਰਮਾਂ ਵਾਲੀ ਨੂੰ ਚੰਗਾ ਲੱਗਾ ਤੇ ਜੋਸ਼ ਜੋਸ਼ ਨਾੜਾਂ ਨਾੜਾਂ ਅਡਰ ਤੇ ਬਹੁਤ ਜ਼ਿਆਦਾ ਜੇ। ਆ ਜਾ ਹੁਸਨ ਵੀਰਾ, ਹੁਣ ਕਰਾ ਦੇ ਤੂੰ ਆਪਣਾ ਨੰਬਰ ਐਡਰੈਸ ਹੁਣ ਆਪਣਾ ਕਰੀ ਖਰਮ। ਆਇਆ ਮੇਰਾ ਵੀਰ।
ਹਾਂ, ਬੜੀ ਆ, ਬਹੁਤ ਹੈ ਚੋਲਿਆ। ਲਓ ਜੀ ਵੇਖੋ, ਆਹ ਵੇਖੋ ਅੱਡਰ ਕਰਮਾਂ ਵਾਲੀ ਲੱਗਾ। ਵੀਡੀਓ ਵੀ ਜੀ ਜ਼ਰੂਰ 5 ਮਿੰਟ ਦੀ ਅਸੀਂ 10 ਮਿੰਟ ਤੇ ਖਿੱਚ ਕੇ ਲੈ ਜਾਂਦੇ ਆ, ਪਰ ਚੀਜ਼ ਕੱਲੀ ਕੱਲੀ ਵਿਖਾਲਾਂਗੇ, ਕਿਉਂਕਿ ਤੁਹਾਨੂੰ ਇੱਥੇ ਆਣ ਕੇ ਨਾ ਕੋਈ ਪ੍ਰੋਬਲਮ ਆਏ। ਇਹ ਤੁਹਾਡੀ ਜਿਹੜਾ ਕੈਮਰੇ ਦੀ ਅੱਖ ਆ ਨਾ, ਇਹਦੇ ਵਿੱਚੋਂ ਨਹੀਂ ਬੰਦਾ ਬਚ ਸਕਦਾ, ਅਸਲੀ ਅੱਖ ਚੋਂ ਭਾਵੇਂ ਬਚ ਜੇ ਜੀ। ਤੁਹਾਨੂੰ ਕੱਲੀ ਕੱਲੀ ਚੀਜ਼ ਤਾਂ ਵਿਖਾਉਂਦੇ ਵੀ ਤੁਹਾਨੂੰ ਇੱਥੇ ਨਾ ਕੋਈ ਪ੍ਰੋਬਲਮ ਨਾ ਆਏ, ਕਿਉਂਕਿ ਹਰ ਕੋਈ ਅੱਜ ਕੱਲ੍ਹ ਕੀਮਤੀ ਟਾਈਮ ਆ, ਇੱਥੇ ਤੁਹਾਨੂੰ ਮੁਸ਼ਕਲ ਨਾ ਆਏ, ਤੁਹਾਨੂੰ ਕੱਲੀ ਕੱਲੀ ਚੀਜ਼ ਤਾਂ ਵਿਖਾਲੀ ਗਈ ਹੈ। ਵੇਖੋ ਵੱਛੀ ਐਂ ਬਿਲਕੁਲ ਸਿੱਧੀ ਸ਼ਾਂਤ ਸੁਭਾਅ ਕਰਕੇ ਖੜੀ ਹੈ ਜੀ। ਵੇਖੋ ਕੋਈ ਕਾਹਲਪਣਾ ਨਹੀਂ ਹੈਗਾ, ਕੁਛ ਨਹੀਂ ਹੈਗਾ, ਲੰਬਾਈ ਲੰਬਾਈ। ਹਾਂ ਹੁਸਨ ਵੀਰਾ, ਆਪਣਾ ਐਡਰੈਸ ਤੇ ਫੋਨ ਨੰਬਰ ਵੀਰਾ ਦੱਸ ਦੇ ਆਪਣਾ ਮਾੜਾ ਜਿਹਾ।
ਆਪਣਾ ਪਿੰਡ ਬਈ ਭੋਲੇਕੇ ਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਪਿੰਡ ਦਾ ਆਪਣਾ ਵਾਲਾ ਲਾ ਲਓ ਜੀ, ਸਰਪੰਚ ਡੇਅਰੀ ਫਾਰਮ ਵਾਲਾ ਹੀ ਲਾ ਲਓ ਜੀ ਪਿੰਡ, ਠੀਕ ਹੈ ਜੀ।
ਹਾਂਜੀ
ਤੇ ਆਪਣਾ ਵੀਰ ਜੀ ਸ਼ੁਭ ਨਾਂ ਤੇ ਆਪਣੇ ਪਿਤਾ ਦਾ ਨਾਂ ਤੇ ਆਪਣਾ ਦੱਸ ਦਿਓ ਤੇ ਆਪਣਾ ਫੋਨ ਨੰਬਰ ਦੱਸ ਦਿਓ।
ਹਾਂਜੀ।
ਇਹਨਾਂ ਦਾ ਵੀਰ ਜੀ ਪਿੰਡ ਵੱਲੋਂ ਆਉਂਦਿਆਂ ਹੀ ਚਰਚ ਵਾਲੇ ਪਾਸੇ ਘਰ ਆ ਜੀ ਵੀਰ ਜੀ ਇਹਨਾਂ ਦਾ। ਕਿਸੇ ਨੂੰ ਪੁੱਛ ਲਿਓ ਹੁਸਨਦੀਪ, ਨੰਬਰ ਤੁਹਾਨੂੰ ਕਨੈਕਟ ਕਰ ਦਿੰਦੇ ਵੀਰ ਜੀ ਨੇ ਆਪਣਾ। ਵੀਰ ਜੀ ਨੰਬਰ ਦੱਸ ਦਿਓ ਤੇ ਪਿੰਡ ਇੱਕ ਵਾਰੀ ਦੱਸ ਦਿਓ ਫਿਰ ਦੁਬਾਰਾ ਜੀ ਨੰਬਰ।
ਆਪਣਾ ਪਿੰਡ ਹੈ ਬਾਈ ਭੋਲੇਕੇ, ਨਾਮ ਆਪਣਾ ਹੁਸਨਦੀਪ ਸਿੰਘ, ਸਨ ਆਫ ਸਰਦਾਰ ਸੁਖਵਿੰਦਰ ਸਿੰਘ।
ਹਾਂਜੀ, ਸੁਖਜਿੰਦਰ ਸਿੰਘ, ਸੁਖਵਿੰਦਰ ਸਿੰਘ।
ਹਾਂਜੀ, ਸੁਖਵਿੰਦਰ ਸਿੰਘ। ਹਾਂਜੀ ਹਾਂਜੀ। ਤੇ ਨੰਬਰ ਆਪਣਾ ਬਾਈ ਹੈਗਾ 99147 40072, ਤੇ ਬਾਈ ਦੂਜਾ ਨੰਬਰ ਹੈਗਾ ਵਾ 78142 82931।
ਫਿਰ ਇੱਕ ਵਾਰੀ ਨੰਬਰ ਦੁਬਾਰਾ ਰਿਪੀਟ ਕਰ ਦਿਓ ਜੀ।
ਬਾਈ 99147 40072।
ਲਓ ਨੰਬਰ ਮੈਂ ਇੱਕ ਵਾਰੀ ਫਰਮ ਕਰ ਦੇਣਾ।
ਹਾਂਜੀ।
ਵੀਰ ਨੇ ਕਿਹਾ ਵੀ 99147 40072, ਮੰਨ ਕੇ ਚਲੋ ਵੀ 99147 472।
4। ਹਾਂਜੀ। ਤੇ ਬਾਈ ਦੂਜਾ ਨੰਬਰ ਵੀ ਨੋਟ ਕਰ ਲਓ, 78142 82931।
ਲਓ ਜੀ 78142 82931, ਇਹ ਵੀਰ ਨੰਬਰ ਤੇ ਕਰ ਲਓ ਕਨੈਕਟ।
82931। ਹਾਂਜੀ।
WhatsApp ਵੀਰ ਜੀ ਕਿਹੜੇ ਨੰਬਰ ਚੱਲਦਾ? 31 ਵਾਲੇ, 31 ਵਾਲੇ ਨੰਬਰ 'ਤੇ WhatsApp ਕਰਦਾ ਕਿ ਨੇ ਵੀਡੀਓ ਦੇ ਫੋਟੋਆਂ ਮੰਗਾਉਣੀਆਂ ਹਨ, ਕੁਛ ਵੀ ਮੰਗਾਉਣਾ ਵੀਰ ਜੀ ਵੇਚ ਸਕਦੇ।
WhatsApp ਬਾਈ 31 ਵਾਲੇ ਨੰਬਰ 'ਤੇ ਚੱਲਦਾ ਜੀ।
ਇੱਥੇ ਆਓ, ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਖੜੋ। ਤੇ ਵੀਰ ਜੀ ਆਪਾਂ ਇੱਕ ਗੱਲ ਨਹੀਂ ਕੀਤੀ, ਬਾਕੀ ਸਾਰੀਆਂ ਗੱਲਾਂ ਕਰ ਲਈਆਂ, ਚਵਾਈ ਵਿਖਾਤੀ, ਲੰਬਾਈ ਵੀ ਵਿਖਾਤੀ, ਸਾਰਾ ਕੁਛ ਕਰਤਾ।
ਹਾਂਜੀ,
ਬਸ ਨਾ ਅੱਜ ਤੁਹਾਡੀ ਪਹਿਲੀ ਵੀਡੀਓ ਲੱਗੀ ਬਣਨ, ਤੁਸੀਂ ਨਾ ਮੁੱਲ ਉਹੀ ਕਰਿਓ ਬਸ ਜੋ ਨਾ ਜੱਸ ਨਾ ਜਾਂ ਮੰਨ ਕੇ ਚਲੋ ਥੋੜ੍ਹਾ ਬਹੁਤਾ ਮਾਰਜਨ ਰੱਖ ਕੇ। ਇਹ ਆਪਾਂ ਜ਼ਰੂਰ ਵੀਰਾਂ ਨੇ ਆਪਾਂ ਨੂੰ ਕਹਿਣਾ ਵੀ ਮੁੱਲ ਨਹੀਂ ਕਰਾਇਆ ਤੁਸੀਂ ਦੱਸਿਆ।
ਸਹੀ ਗੱਲ ਜੀ। ਬਾਈ ਮੁੱਲ ਇਹਦਾ ਹੈਗਾ 55,000 ਰੁਪਈਆ।
ਮਤਲਬ ਹੋਏਗੀ ਕਿੰਨੇ ਦੀ ਵੱਛੀ ਮੁੱਲ ਹੁੰਦਾ? ਤੁਸੀਂ 60 ਕਰਾ ਲਓ, 70 ਕਰਾ ਲਓ, 80 ਕਰਾ ਲਓ, ਜਿਹੜਾ ਮਤਲਬ ਇਹ ਨਾ ਸਿਰਫ ਨਾ ਛੋੜ ਛੱਪਾ ਹੀ ਕਰਨਾ ਪਏ ਤੁਹਾਨੂੰ ਬਸ।
ਹਾਂਜੀ।
ਬਸ ਇਹ ਵੀਰ ਆਪਣੇ ਇਹੋ ਜਿਹੇ ਆਪਣੇ ਨਾਲ ਜੁੜੇ ਨੇ, ਪ੍ਰੇਮ ਕਰਦੇ ਨੇ, ਪਿਆਰ ਕਰਦੇ ਨੇ।
ਮੁੱਲ ਬਾਈ 55,000 ਆ, ਮੌਕੇ 'ਤੇ ਬਈ ਕੋਈ ਵੀਰ ਭਰਾ ਹੋਵੇ ਤੇ ਕੋਈ ਮਾਨਤਾਨ ਵੀ ਹੋ ਜੂ।
ਵੇਖੋ ਜੀ ਇਹ ਚੈਨਲ ਦੇ ਵੀਰ ਜੀ ਭਰਾ ਇਹੋ ਜਿਹੇ ਜੁੜੇ ਵੀ ਜਿੰਨਾ ਬਸ ਤੁਹਾਡੇ ਖੁਸ਼ੀ ਪਿਆਸੇ ਵਾਲੇ ਅਕਾਊਂਟ 'ਚ ਹੀ ਰੁਪਈਏ ਪਾ ਦੇਣ, ਤੁਹਾਡੀ ਗਰੰਟੀ ਤੇ ਵੱਛੀ ਲਾ ਦੇਣ, ਉਹੋ ਹੀ ਆਪਣਾ ਮੁੱਲ ਕਰੋ ਵਿੱਚ ਸਾਰੀਆਂ ਗੱਲਾਂ ਛਾਣ ਛੰਮ ਕੇ ਵੀ ਜਿਹੜਾ ਆਪਾਂ ਸਿਰਫ ਛੋੜ ਹੀ ਕਰਨੀ 500 ਰੁਪਈਆ, ਉਹ ਮੁੱਲ ਕਰੋ ਬਸ।
ਹਾਂਜੀ ਹਾਂਜੀ ਹਾਂਜੀ।
ਆਪਾਂ ਤੁਹਾਡਾ ਵੀ ਨਾ ਟਾਈਮ ਕੀਮਤੀ ਖਰਾਬ ਹੋਏ, ਜਿਹਨੇ ਅਗਲੇ ਲੈਣੀ ਉਹਦਾ ਉਹਨਾਂ ਕੀਮਤੀ ਖਰਾਬ ਹੋਏ।
ਬਾਈ 53,000 ਦੀ ਛੱਡ ਦਾਂਗੇ।
ਚਲੋ ਜੀ ਬਾਈ 53 ਕਹਿੰਦਾ, ਲਓ ਜੀ ਮੇਰਾ ਕਿੰਨਾ ਮਾਣ ਹੋਊਗਾ ਜੀ?
ਬਾਈ ਚਲੋ ਫੋਨ ਕਰਕੇ ਕੋਈ ਕਰ ਲੂਗਾ ਵੀਰ ਭਰਾ ਕੋਈ ਉਹਦਾ ਮਾਨ ਤਾਨ ਹੋ ਜਾਊਗਾ।
ਲਓ ਜੀ ਬਾਈ, ਇਹ ਜੋ ਬਾਈ 52 ਕੇ 53 ਕਰੋ, 50,000 ਦੀ ਵੱਛੀ ਦਵਾ ਦਾਂਗੇ, ਛੋਟ ਛੋਪ ਫਿਰ ਵੀ ਵਿੱਚੋਂ ਕਰਾ ਦਾਂਗੇ, ਦੋ ਡੰਗ ਤਿੰਨ ਤਸੱਲੀ ਕਰ ਲਿਓ। ਤੇ ਵੱਛੀ ਵੀਰ ਜੀ ਕੋਈ ਸੇਵਾ ਸੇਵਾ ਨਹੀਂ, ਆਖੋ ਨਾਰਮਲ ਸੇਵਾ, ਕੋਈ ਵੀਰ ਹੋਣਾਂ ਦੀ ਕੋਈ ਜਗ੍ਹਾ ਜਗ੍ਹਾ ਵੱਡੀ ਵਧੀਆ ਨਹੀਂ ਵੱਛੀ ਵਾਸਤੇ। ਤੇ ਵੱਛੀ ਆਰਾਮ ਨਾਲ ਦੁੱਧ 20-22 ਕਿਲੋ ਚੰਗੇ ਘਰੇ ਚਲ ਗਈ ਭਰਾ ਦੂਗੀ। ਕੁਆਲਿਟੀ ਬਹੁਤ ਹੈ, ਮਾਨ ਸਮਾਨ ਹੋਰ ਕਰ ਦੇਣਗੇ ਆਪਣਾ ਵੀਰ ਜੀ ਜੇ। ਤੇ ਦੂਜੀ ਵੱਛੀ ਵੇਚਣੀ ਹੈ ਜੀ?
ਬਾਈ ਦੂਜੀ ਵੀ ਵੇਚਣੀ ਬਾਈ, ਉਹਦੀ ਵੀ ਗੱਲ।
ਉਹ ਵੀਰ ਜੀ ਤੋਕੜਿਆ?
ਹਾਂਜੀ ਬਾਈ, ਤੋਕਰ ਆ।
ਚਲੋ ਉਹ ਵੀ ਕਰਾ ਦਿਓ ਫਿਰ, ਤੁਸੀਂ ਪਹਿਲਾਂ ਦੱਸਣਾ ਸੀ ਨਾ, ਫਿਰ ਆਪਾਂ ਤੁਹਾਨੂੰ ਵਿੱਚ ਨਹੀਂ ਪਾ ਲੈਣੀ ਸੀ ਇਹਦੇ।
ਹਾਂਜੀ ਹਾਂਜੀ ਬਾਈ, ਡੇਢ ਮਹੀਨਾ ਹੋਇਆ ਬਣੀ ਨੂੰ।
ਅੱਛਾ ਜੀ,
ਤੇ ਬਾਈ ਆਪਾਂ ਦਵਾਂਗੇ, ਤੋਕੜ ਕਰਕੇ ਦਵਾਂਗੇ।
ਲਿਆਓ ਲਿਆਓ ਵੀਰ ਜੀ, ਛੇਤੀ ਛੇਤੀ ਕੱਢੋ ਫਿਰ।
ਤੇ
ਪਹਿਲਾਂ ਦੱਸਣਾ ਨਾ ਤੁਸੀਂ ਵੱਛੀ ਵੀ ਪਾਉਣੀ ਆਪਾਂ, ਫਿਰ ਤੁਹਾਨੂੰ ਪਾ ਦੇਣੀ ਸੀ। ਨੰਬਰ ਐਡਰੈਸ ਇਹ ਵੀਰ ਜੀ, ਸੌਰੀ, ਨੰਬਰ ਐਡਰੈਸ ਚਲੋ ਤੁਹਾਨੂੰ ਦੱਸਤਾ, ਕੋਈ ਗੱਲ ਨਹੀਂ। ਤੇ ਘਰ ਵਾਲੇ ਬੰਦੇ ਤੁਹਾਨੂੰ ਪਤਾ ਫਿਰ ਜਿੱਦਾਂ ਕਰ ਦਿੰਦੇ ਆ ਜੀ। ਤੇ ਪਹਿਲਾਂ ਨਹੀਂ ਨਾ ਫਰਮ ਕੀਤਾ ਵੀ ਵੱਛੀਆਂ ਆਪਾਂ ਦੋਵੇਂ ਵੇਚਣੀਆਂ। ਤੇ ਵੀਰ ਦਾ ਵੀ ਕੰਮ ਇਰਾਦਾ ਵਪਾਰੀ, ਚੱਲ ਵਪਾਰ ਕੰਮ। ਇਹ ਵੀਰੇ ਕਿਵੇਂ ਸੂਆ, ਕਿੰਨਵਾਂ ਸੂਆ ਵੱਛੀ ਆ?
ਬਾਈ ਦੂਜੇ ਸੂਏ ਸੂਈ ਆ, ਤੀਜੇ ਸੂਣੀ ਆ।
ਅੱਛਾ, ਤੀਜੇ ਸੂਏ ਸੂਣੀ ਆ, ਦੂਜਾ ਸੂਆ।
ਹਾਂਜੀ ਬਾਈ, ਡੇਢ ਮਹੀਨਾ ਹੋਇਆ ਬਣੀ ਨੂੰ, ਅਸੀਂ ਆਪਣੇ ਵੱਲੋਂ ਤੋਕੜ ਕਰਕੇ ਦਵਾਂਗੇ। ਤੇ ਕਈ ਬਾਈ, ਹਾਂਜੀ ਹਾਂਜੀ
ਇਹ ਹੁਣ ਤੁਹਾਡੇ ਕੋਲ ਦੂਜੇ ਸੂਏ ਸੂਈ ਆ। ਹਾਂਜੀ, ਤੋਰਵਾਂ ਨੂੰ ਵੀਰ ਜੀ ਲਿਆਓ, ਜਲਦੀ ਕਰੋ ਮਾੜੀ, ਵੀਡੀਓ ਲੰਮੀ ਬਣ ਜਾਣੀ ਆ ਜੋ। ਲਓ ਜੀ, ਕਾਲਾ ਰੰਗ ਜੇ ਵੱਛੀ ਦਾ, ਸੂਆ ਵੀ ਜੀ ਤੁਸੀਂ ਦੂਜਾ ਲਾ ਲਓ, ਤੀਜਾ ਲਾ ਲਓ, ਤੁਹਾਡੀ ਖੁਸ਼ੀ ਆ ਜੀ, ਤੁਸੀਂ ਆਪੇ ਵੇਚ ਸਕਦੇ, ਤੁਸੀਂ ਜਿਹੜੇ ਵੀਰ ਭਰਾ ਜੱਜ ਕਰ ਲਿਓ ਆਪਣਾ। ਬਾਕੀ ਅਡਰ ਅਡਰ ਚੰਗਾ ਲੱਗਾ ਜੇ ਤੇ ਥਣਾ ਥਣਾ ਦੀ ਵੀ ਸਾਫ਼ ਆ ਵੱਛੀ। ਘੁਮਾ ਲਿਆ ਵੀਰ, ਘੁਮਾ ਲਿਆ ਅੱਗੋਂ ਇੱਥੋਂ।
ਬਾਈ ਉਹ ਖੁੱਲੇ ਥਾਂ ਤੇ ਕਮਾਲ।
ਹਾਂ, ਘੁਮਾ ਲਿਆ, ਘੁਮਾ ਲਿਆ। ਬਾਕੀ ਵੱਛੀ ਹੈ ਚੰਗੀ ਏ, ਕੱਦ ਇਹਦਾ ਵੀ ਵਧੀਆ ਜੇ, ਕੋਈ ਛੋਟੀ ਨਹੀਂ ਹੈਗੀ, ਨਾ ਬਾਹਲਾ ਵੱਡਾ ਤੇ ਨਾ ਬਾਹਲਾ ਛੋਟਾ। ਪੇਟ ਪੁੱਠੇ ਦੀ ਚੰਗੀ ਜੇ ਵੱਛੀ, ਸ਼ਾਂਤ ਸੁਭਾਅ ਦੀ ਹੈ। ਘੁਮਾ ਲਿਆ ਵੀਰ, ਘੁਮਾ ਲਿਆ ਸੰਦੀਪ ਸਿੰਘ। ਚਲੋ ਕੋਈ ਗੱਲ ਨਹੀਂ, ਪਹਿਲਾਂ ਦੱਸਦਾ ਦੋਵਾਂ ਵੱਛੀਆਂ ਡਿਟੇਲ ਦੱਸ ਕੇ ਫਿਰ ਆਪਾਂ ਦੱਸਣਾ ਹੈ। ਤੇ ਜਾਤ ਕੁਆਲਟੀ ਵੱਛੀ ਦੀ ਚੰਗੀ ਹੈ, ਨਸਲ ਨਸਲ ਦੀ ਵੀ ਚੰਗੀ ਆ। ਬੂਥੀ ਬੂਥੀ ਚੈੱਕ ਕਰ ਲਓ ਜੀ ਇੱਕ ਵਾਰੀ, ਐਂ ਤਸੱਲੀ ਕਰ ਲਓ। ਇੱਥੇ ਵੀਰ ਖੁੱਲ੍ਹਾ ਕਰਕੇ ਗਾਂ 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 ਨੂੰ ਡੱਕ ਦੇ ਮਾੜੀ, ਉਹ ਜਗ੍ਹਾ ਦੀ ਥੋੜ੍ਹੀ ਪ੍ਰੋਬਲਮ ਹੈ। ਆਹ ਵੱਛੀ ਨੂੰ ਥਣ ਲੱਗਾ ਜੇ। ਤੇ ਵੀਰ ਪਹਾੜੇ ਤੇ ਮਿਲਦੀ ਏ ਵੱਛੀ ਤੇ ਜਾਂ ਕਿਸੇ ਜਿਹੜੇ ਵੱਛੀ ਨੂੰ ਗਾਵਾਂ ਨੂੰ ਟੀਕੇ ਵੀ ਕਈ ਲਾ ਦਿੰਦੇ ਆ ਨਾ ਵੀ?
ਨਹੀਂ ਬਾਈ, ਉਦਾਂ ਹੀ ਜਿੱਦਾਂ ਮਰਜ਼ੀ ਨਾ ਬਾਈ, ਉਦਾਂ ਹੀ ਜਿੱਦਾਂ ਮਰਜ਼ੀ ਕੋਈ ਬਹਿ।
ਅੱਛਾ ਜੀ, ਇਹ ਵੀ ਜੀ ਤੁਸੀਂ ਤਸੱਲੀ ਕਰਕੇ ਖੜਿਓ। ਤੇ ਜੇ ਕਰਮਾਂ ਵਾਲੀ ਦੇ ਥਣ ਥਣ ਦੀ ਗੱਲ ਕਰ ਲਈਏ ਤੇ ਥਣ ਥਣ ਇਹਨੂੰ ਵੀ ਚੰਗਾ ਲੱਗਾ ਜੇ, ਚੈੱਕ ਕਰ ਲਓ ਜਰਾ ਗਾ, ਵੇਖੋ ਐ ਨੋਕ ਵਾਲਾ ਥਣ ਲੱਗਾ ਜੇ ਕੱਲਾ ਕੱਲਾ। ਆ ਕਰੋ ਚੈੱਕ ਜਰਾ ਗਾ ਆਖੋ। ਤੇ ਚੰਗੀ ਚੰਗੀ ਬਹੁਤ ਆ ਜੀ ਵੱਛੀ ਆਖੋ, ਥਣ ਵੀ ਚੰਗਾ ਲੱਗਾ ਤੇ ਲੇਵੇ ਦੀ ਵੀ ਚੰਗੀ ਆ। ਤੋੜ ਦੇ ਜਾਣਾ ਹੋ ਸਕਿਆ। ਤੇ ਦੁੱਧ ਸਹੀ ਦੱਸੀ ਜਿਹੜਾ ਹੈਗਾ ਥੱਲੇ ਉਹਦੇ।
ਲਓ ਜੀ, ਵੱਛੀ ਤੁਹਾਨੂੰ ਕਰਾਤੀ ਤਸੱਲੀ, ਰੰਗ ਇਹਦਾ ਕਾਲਾ ਏ। ਬਸ ਇਹਦਾ ਦੁੱਧ ਤੇ ਇਹਦਾ ਰੇਟ ਜਲਦੀ ਜਲਦੀ ਦੱਸ ਦੇ, ਵੀਡੀਓ ਆਪਣੀ ਬਾਹਲੀ ਲੰਮੀ ਬਣ ਜਾਣੀ ਫਿਰ।
ਬਾਈ ਦੁੱਧ ਇਹਦਾ 8 ਕਿਲੋ ਪੂਰਾ ਲੀਟਰ ਮਾਲਵਾ ਬਾਈ,
ਪੱਕਾ ਦੁੱਧ ਜਿਹੜਾ ਦੱਸੀ, ਕੰਡੇ ਵਾਲਾ ਜਾਂ ਲੀਟਰ ਵਾਲਾ?
ਐ ਕੰਡੇ ਵਾਲਾ ਬਾਈ, 8 ਕਿਲੋ ਦੁੱਧ ਆ ਬਾਈ, ਠੰਡਾ ਕੀਤਾ ਵੀ ਚੱਕਰ।
ਠੰਡਾ ਕਰਕੇ ਆ ਕਰ ਲਓ।
ਹਾਂਜੀ
ਵੱਛੀ ਦਾ ਥਣ ਲੇਵਾ ਚੰਗਾ, ਅੱਗੋਂ ਤੁਹਾਨੂੰ ਸਾਰੀ ਜੱਜਮੈਂਟ ਕਰਾਤੀ ਹੈ ਦੋਵੇਂ ਵੱਛੀਆਂ ਦੇ। ਐ ਲੇਵੇ ਲੇਵੇ, ਜਿਹਨੇ ਜੋੜਾ ਲੈਣਾ ਉਹਦਾ ਮਾਨ ਸਨਮਾਨ ਹੋਰ ਕਰ ਦੂਗਾ। ਠੰਡੀ ਠੰਡੀ ਬਹੁਤ ਹੈ ਵੀਰ, ਬਹਿ ਜਾ ਥੱਲੇ ਇੱਕ ਵਾਰੀ। ਇਹਦੀਆਂ ਵੀ ਇੱਕ ਇੱਕ ਧਾਰਾਂ ਮਾਰ ਹੀ ਦੇ ਥੱਲੇ ਇਦਾਂ ਮਾਰ ਦੇ, ਇਹਦਾ ਧਾਰਾਂ ਚੈੱਕ ਕਰਾ ਦੇ।
ਲੈ ਬਾਈ, ਜਿੱਧਰੋਂ ਜਿੱਧਰੋਂ ਮਰਜ਼ੀ ਬਹਿ ਜਾਓ ਬਾਈ ਯਾਰ।
ਭੂਰ ਛੱਟਾ ਇਹਦਾ ਫੁੱਲ ਗਰੰਟੀ ਦੀ।
ਹਾਂਜੀ ਬਾਈ।
ਮਾਰ ਦੇ ਇੱਕ ਇੱਕ ਧਾਰ ਥੱਲੇ ਮਾਰ ਦੇ, ਕੋਈ ਗੱਲ ਨਹੀਂ।
ਨਹੀਂ ਬਾਈ, ਆ ਬਾਲਟੀ ਮਾਰ ਦੇਣੀ।
ਜਾਂ ਮਾਰ ਦੇ, ਛੇਤੀ ਕਰ ਦੇ ਮੇਰਾ ਭਰਾ। ਲੱਤ ਚਕਾ ਦੇ ਮਾੜੀ ਪਿੱਛੇ ਕਰਾ ਲਾ ਲੱਤ ਦੀ ਵੱਛੀ। ਲਓ, ਠੰਡੀ ਠੰਡੀ ਬਹੁਤ ਹੈ, ਚਵਾਈ ਇੱਕ ਨੰਬਰ ਹੈ ਜੀ, ਚਵਾਈ ਪੋਲੀ ਹੈ ਜੀ। ਪਿੱਛੋਂ ਵੱਛੀ ਵਿਖਾ ਲੈ, ਪਿੱਛੋਂ ਮਾਰ ਉਠਾ।
ਠੀਕ ਹੈ ਬਾਈ।
ਠੀਕ ਹੈ, ਓਕੇ। ਇਹਦਾ ਰੇਟ ਵੀ ਜਾਇਜ਼ ਜਾਇਜ਼ ਦੱਸ, ਜਿਹੜਾ ਲੈਣ ਦੇਣ ਵਾਲਾ, ਜਿਹੜਾ ਬਸ ਤੇਰੇ ਅਕਾਊਂਟ 'ਚ ਹੀ ਪੈ ਜਾਣ ਰੁਪਈਏ ਬਸ ਤੇਰੇ।
ਠੀਕ ਹੈ ਬਾਈ, ਮੁੱਲ ਇਹਦਾ 30,000 ਰੁਪਈਆ।
ਜਾਂ ਜਾਇਜ਼ ਜਿਹਾ ਮੁੱਲ ਕਰ। 8 ਕਿਲੋ ਦੁੱਧ ਆ, ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਸੂਈ ਨੂੰ ਬਾਈ ਅਜੇ ਡੇਢ ਮਹੀਨਾ ਹੋਇਆ ਬਣੀ ਨੂੰ ਹੋਇਆ, 5 ਮਹੀਨੇ ਹੋਏ ਸੂਈ ਨੂੰ।
ਅੱਛਾ, ਇਹ ਵੀ
ਡੇਢ ਮਹੀਨਾ ਬਾਈ ਸੂਈ, ਉਹ ਟੀਕਾ ਭਰਾਇਆ ਵਾ ਤੇ ਅਸੀਂ ਆਪਣੇ ਵੱਲੋਂ ਤੋਕੜ ਕਰਕੇ ਦੇਵਾਂਗੇ। ਗਾਈ ਗਾਈ ਬਾਈ ਕਿਸੇ ਦੀ ਕਿਸਮਤ।
ਵਸ਼ ਨਹੀਂ ਹੈ ਵੀਰ ਜੀ, ਤੋਕੜ ਜਿਹੜੀ 4-5 ਮਹੀਨੇ ਤੋਕੜ ਹੀ ਚੱਲਣੀ ਆ।
ਹਾਂਜੀ
ਤੇ ਇਹ ਵੀ ਵੱਛੀ ਆਪਣੀ ਘਰ ਦੀ ਆ?
ਹਾਂਜੀ ਬਾਈ, ਇਹ ਵੀ ਘਰ ਦੀ ਹੈ।
ਤੇ ਪੱਕੀ ਗੱਲ ਆ, ਆਪਣੇ ਘਰੇ ਵੱਛੀ ਸੂਈ ਸੀ?
ਹਾਂਜੀ ਹਾਂਜੀ ਬਾਈ।
ਤੇ 4-5 ਮਹੀਨੇ, 5 ਮਹੀਨੇ ਮੰਨ ਕੇ ਚਲੋ ਹੋ ਗਏ ਆ।
ਹਾਂਜੀ ਬਾਈ, ਹੋ ਗਏ ਆ।
4 ਤੇ 5 ਮਹੀਨੇ ਦਾ ਮਤਲਬ ਹੋਰ ਹੁੰਦਾ, 5 ਮਹੀਨੇ ਮੰਨ ਕੇ ਚਲੋ ਸੂਈ ਨੂੰ ਵੱਛੀ ਨੂੰ ਹੋ ਗਏ ਆ।
ਤੇ ਡੇਢ ਮਹੀਨਾ ਬਾਈ ਟੀਕੇ ਲਵਾਏ ਨੂੰ ਹੋਇਆ, ਅਗਾੜੀ ਕਿਸੇ ਦੀ ਕਿਸਮਤ ਨਿਕਲ ਆਏ।
ਅੱਛਾ, ਡੇਢ ਮਹੀਨਾ ਵੀ ਜੀ ਟੀਕਾ ਲਾਈ ਨੂੰ ਹੋ ਗਿਆ ਜੇ ਵੱਛੀ ਨੂੰ, ਗਾਂਹ ਜਿਹੜਾ 5 ਮਹੀਨੇ ਸੂਈ ਨੂੰ ਹੋ ਗਏ। 8 ਕਿਲੋ ਵੀਰ ਦੁੱਧ ਕਹਿੰਦਾ, 7 ਕਿਲੋ ਮੰਨ ਕੇ ਲੈ ਲਿਓ, ਠੀਕ ਨਹੀਂ? ਆਪਾਂ ਕਿਲੋ ਘੱਟ ਹੀ ਕਹਿ ਕੇ ਦੱਸਾਂਗਾ। ਬਾਕੀ ਵੱਛੀ ਦਾ ਰੰਗ, ਜਾਤ ਕੁਆਲਿਟੀ ਚੰਗੀ ਜੇ, ਤੇ ਥਣ ਲੇਵਾ ਵੀ ਕਰਮ ਵਾਲੀ ਨੂੰ ਚੰਗਾ ਲੱਗਾ, ਤੇ ਜਿੰਨੀ ਹੈਗੀ ਸਾਫ ਸੁਥਰੀ ਆ। ਤੇ ਕੱਦ ਦੋਵਾਂ ਦੇ ਸੇਮ ਇੱਕੋ ਹੀ ਆ, ਵੇਖੋ, ਕੋਈ ਬਾਂਹ ਵਾਲੇ ਵੱਡੇ ਦੀ ਤੇ ਨਾ ਵਾਲੇ ਛੋਟੇ ਦੀ। ਕੱਦ ਬਹੁਤ ਵਧੀਆ ਵੱਛੀਆਂ ਦੇ, ਜਿੰਨੇ ਮਤਲਬ ਕਹਿ ਲਓ ਨਾ ਵੀ ਛੋਟੀਆਂ ਵੱਛੀਆਂ ਨਹੀਂ ਹੈਗੀਆਂ, ਚੰਗੀਆਂ ਵੱਛੀਆਂ। ਤੇ ਵੀਰ ਦਾ ਮਾਣ ਤਾਣ ਜਿਹੜਾ ਦੇਣ ਲੈਣੀ ਉਹ ਗੱਲਾਂ ਕਰ, ਆਪਾਂ 25 30 30 ਨੂੰ ਛੱਡ ਕੇ ਬਿਲਕੁਲ ਨਾ ਜਿਹੜੇ ਆਪਣੇ ਤੈਨੂੰ ਦੱਸਾਂ ਵੀ ਅਕਾਊਂਟ 'ਚ ਹੀ ਪੈ ਜਾਣ ਬਸ, ਠਾਹ ਕਰਦੇ।
ਹਾਂਜੀ ਬਾਈ, 28,000 ਦੀ ਛੱਡ ਦਾਂਗੇ ਹੋਰ।
ਹੋਰ ਹੋ ਜੂ ਮਾਨ ਸਨਮਾਨ
ਬਾਈ ਹੋਰ ਨਹੀਂ ਹੁੰਦਾ।
ਕਰਦੇ।
ਨਹੀਂ, ਹੋਰ ਨਹੀਂ ਹੁੰਦਾ ਕੋਈ। ਬਾਕੀ ਯਾਰ ਕੋਈ ਵੀਰ ਭਰਾ ਹੋਏ ਤੇ ਕੋਈ ਹੋ ਜਾਊਗਾ, ਨਹੀਂ।
ਲੈ ਵੀਰ, ਕਰ ਲਿਓ ਮਾਨ ਸਨਮਾਨ, ਮੈਂ 1000 ਰੁਪਈਆ ਮੇਰੇ ਵੱਲੋਂ ਛੋਟ ਹੋਰ ਹੋ ਜਾਊਗੀ 27,000 ਦੀ। ਬਾਕੀ ਆਣ ਕੇ ਮੌਕੇ ਤੇ ਕਰ ਲਓ ਜੱਜਮੈਂਟ, ਕਰ ਦੂ ਵੀਰ ਮਾਨ ਸਨਮਾਨ। ਠੀਕ ਆ ਵੀਰ।
ਚਲੋ ਠੀਕ ਹੈ ਬਾਈ, ਓਕੇ।
ਤੇ ਲਓ ਜੀ, ਵੀਰ ਹੋਣਾਂ ਦਾ ਨੰਬਰ, ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਨੰਬਰ ਤੁਹਾਨੂੰ ਵੀਰ ਜੀ ਨਾਲ ਫਿਰ ਦੱਸ ਦਿੱਤਾ, ਠੀਕ ਹੈ ਜੀ। ਆਪਣਾ ਆਹ ਵੱਛੀਆਂ ਜੇ, ਕਰ ਲਓ ਚੈੱਕ। ਵੀਡੀਓ ਜ਼ਰੂਰ ਲੰਮੀ ਬਣੀ ਹੋਵੇ, ਇਹ ਗੱਲ ਦੀ ਮਾਫੀ ਚਾਹੁੰਦੇ ਆ ਜੀ। ਚੈਨਲ ਵੀ ਜੀ ਵੱਧ ਤੋਂ ਵੱਧ ਕਰੋ ਫੋਲੋ, ਲਾਈਕ, ਕਮੈਂਟ, ਸ਼ੇਅਰ ਕਰੋ। ਇਹ ਚੈਨਲ ਤੁਹਾਨੂੰ ਵਧੀਆ ਵਧੀਆ ਵੀਡੀਓ ਇਦਾਂ ਮਿਲਿਆ ਕਰਨਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ, ਮੱਝਾਂ ਦੀਆਂ, ਗਾਵਾਂ ਦੀਆਂ। ਤੇ ਆਪਣੇ ਸਰਪੰਚ ਡੇਅਰੀ ਫਾਰਮ ਤੇ ਗਾਵਾਂ ਦਾ ਕੰਮ ਚਾਲੂ ਕਰ ਦੇਣਾ ਜੀ ਅਗਲੇ ਹਫਤੇ ਤੋਂ। ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਦਿਲੋਂ ਧੰਨਵਾਦ ਜੀ।